ਹੁਣ ਵੀ ਡੇਰਿਆਂ ਤੇ ਮੱਥੇ ਟੇਕਦੇ ਵੋਟਾਂ ਵੇਲੇ।
ਉਹ ਹੁਣ ਵੀ ਡੇਰਿਆਂ ਤੇ ਮੱਥੇ ਟੇਕਦੇ ਆ। ਅੱਜ ਵੋਟਾਂ ਆ ਗਈਆਂ, ਸਾਰੇ ਬਈ ਸਾਰੇ ਜਾਣਗੇ, ਉਹਨਾਂ ਨੂੰ ਭੇਡਾਂ ਚਾਹੀਦੀਆਂ ਨੇ ਤੇ ਜਿੱਥੇ ਭੇਡਾਂ ਹੈ ਉੱਥੇ ਜਾਣਗੇ, ਜਿੱਥੋਂ ਉੱਨ ਮਿਲੂਗੀ।
ਕੱਲ ਵੀ ਇੱਕ ਜਾ ਕੇ ਆਏ ਆ ਵੱਡੇ ਮੰਤਰੀ ਡੇਰੇ ਤੇ। ਕੋਈ ਫਰਕ ਨਹੀਂ ਪੈਣਾ ਮੋਦੀ ਸਾਹਿਬ ਦੀ ਥਾਂ ਰਾਹੁਲ ਗਾਂਧੀ ਆ ਜੇ ਜਾਂ ਦੁਬਾਰਾ ਮੋਦੀ ਆ ਜਾਣ, ਕੋਈ ਫਰਕ ਨਹੀਂ।
ਕੋਈ ਫਰਕ ਨਹੀਂ। ਉਹਨਾਂ ਨੇ ਭਾਸ਼ਣ ਦਿੱਤਾ ਜੀ ਵੀ ਲੋਕਾਂ ਨੂੰ ਭਗਤ ਸਿੰਘ ਦੇ ਦਿਨ ਤੇ ਵੀ ਲੋਕਾਂ ਨੂੰ ਭਗਤ ਸਿੰਘ ਦੇ ਪੈਰ ਚਿੰਨ੍ਹਾਂ ਤੇ ਚੱਲਣਾ ਚਾਹੀਦਾ, ਉਹਦੇ ਮਤਲਬ ਉਹਨੂੰ ਫਾਲੋ ਕਰਨਾ ਚਾਹੀਦਾ। ਮੈਂ ਕਿਹਾ ਜਨਾਬ ਜੀ, ਇੱਕ ਬੰਦੇ ਨੇ ਵੀ ਭਗਤ ਸਿੰਘ ਦੇ ਪੈਰ ਚਿੰਨ੍ਹਾਂ ਤੇ ਚੱਲ ਪਿਆ ਤੇ ਸਭ ਤੋਂ ਪਹਿਲਾਂ ਉਹਨੂੰ ਅੱਤਵਾਦੀ ਤੁਸੀਂ ਗਰਦਾਨਣਾ। ਅਸੀਂ ਇੱਕ ਸੂਡੋ ਸਾਡੇ ਅੰਦਰ ਹੈ ਵੀ ਅਸੀਂ I am something, ਅਸੀਂ ਕਾਲਰ ਖੜਾ ਕਰਕੇ ਤੁਰਨਾ ਚਾਹੁੰਦੇ ਹਾਂ, ਪਰ ਅਸੀਂ ਕਾਲਰ ਜਿਹੜਾ ਖੜਾ ਕਰਦੇ ਆ ਉਹ ਗਲਤ ਖੜਾ ਕਰਦੇ ਆ।
ਪਰ ਉਧਰ ਤਾਂ ਨੀਵਾਂ ਹੋ ਜਾਂਦਾ ਸਾਡਾ, ਕੈਨੇਡਾ ਜਾ ਕੇ ਨੀਵਾਂ ਹੋ ਜਾਂਦਾ।
ਉੱਥੇ ਨੀਵਾਂ, ਉੱਥੇ ਨੀਵਾਂ ਨਹੀਂ ਹੁੰਦਾ, ਛਿੱਤਰ ਵੱਧ ਹੈ, ਜੁੱਤੀ ਆ, ਉਹਦੇ ਜੁੱਤੀ ਪੈਂਦੀ ਆ, ਉਹ ਜੁਰਮਾਨਾ ਪੈ ਜਾਂਦਾ।
ਚੰਡੀਗੜ੍ਹ ਵੀ ਹੋ ਜਾਂਦਾ ਜਾ ਕੇ।
ਜਦੋਂ ਚੰਡੀਗੜ੍ਹ ਜਾ ਕੇ ਬੰਦੇ ਬਣ ਜਾਂਦੇ ਆ, ਇੱਥੇ ਦਿੱਲੀੋਂ ਉਤਰਦੇ ਬੈਲਟ ਲਾਹੁੰਦੇ ਆ, ਉੱਥੇ ਪਹਿਲਾਂ ਬੈਲਟ ਪਾਉਂਦੇ ਆ। ਤੁਸੀਂ ਅਖਬਾਰ ਕਿਸੇ ਦਾ ਪੰਨਾ ਫੜ ਲਓ, ਫਰੰਟ ਪੇਜ ਫੜ ਲਓ, ਉੱਤੋਂ ਲੈ ਕੇ ਥੱਲੇ ਤੱਕ ਬੰਦੇ ਮਰੇ ਗਿਣ ਲਓ ਕਿੰਨੇ ਆ। ਰੇਪ ਦੇ ਕਿੰਨੀਆਂ ਅਖਬਾਰਾਂ ਨੇ ਪਿਛਲੇ 20 ਸਾਲਾਂ ਦੇ ਵਿੱਚ ਜਿਨ੍ਹਾਂ ਨੇ ਕਿ ਕੋਈ ਵੀ ਡਿਵੈਲਪਮੈਂਟ ਦੀ, ਸਾਇੰਸ ਦੀ, ਖੋਜ ਦੀ, ਆਰਟ ਦੀ ਹੈਡਲਾਈਨ ਲਾਈ ਹੋਵੇ।
ਹਰ ਦੌਰ ਦੀ, ਹਰ ਸਮੇਂ ਦਾ ਗਵਾਹ ਉਸ ਦੀਆਂ ਸ਼ਖਸੀਅਤਾਂ ਬਣਦੀਆਂ, ਕੀ ਕਲਮਬੱਧ ਹੋਇਆ, ਕੀ ਤਸਵੀਰਾਂ ਖਿੱਚੀਆਂ ਗਈਆਂ, ਫਿਲਮਾਂ ਵੀ ਇਹ ਦੱਸਦੀਆਂ ਕਿ ਕਿਹੜੇ ਦੌਰ 'ਚ ਕੈਸਾ ਮਾਹੌਲ ਰਿਹਾ। ਗਾਣਿਆਂ ਦਾ ਤਾਂ ਇਹ ਕਿਹਾ ਗਿਆ ਕਿ ਬੜਾ ਮਸ਼ਹੂਰ ਕੋਟ ਹੈ ਕਿ ਆਪਣੇ ਇਹ ਸਮੇਂ ਦੇ 5 ਗੀਤ ਦੱਸੋ ਤੇ ਤੁਹਾਨੂੰ ਇਹ ਪਤਾ ਲੱਗ ਜਾਊਗਾ ਕਿ ਤੁਹਾਡਾ ਮਾਹੌਲ ਕੀ ਸੀਗਾ। ਸਰਦਾਰਾ ਸਿੰਘ ਜੌਹਲ ਸਾਹਿਬ ਦਾ ਨਾਮ ਜਿੱਥੇ ਪੂਰੀ ਦੁਨੀਆ 'ਚ ਫੇਮਸ ਹੋਇਆ, ਤਾਂ ਉਹਨਾਂ ਦੀ ਪੀੜ੍ਹੀ ਨੇ ਵੀ ਐਸੀਆਂ ਕਮਾਈਆਂ ਕੀਤੀਆਂ ਜੋ ਨਾਮ ਪੂਰੇ ਵਰਲਡ 'ਚ ਪੰਜਾਬੀਆਂ ਦੇ ਵਿੱਚ ਅੱਜ ਸਤਿਕਾਰ ਦੇ ਨਾਲ, ਅਦਬ ਦੇ ਨਾਲ ਲਿਆ ਜਾਂਦਾ ਹੈ। ਜਨਮੇਜਾ ਸਿੰਘ ਜੌਹਲ ਸਾਹਿਬ ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਕੈਮਰੇ ਦੀ ਅੱਖ ਬੋਲਦੀ ਹੈ, ਹਮੇਸ਼ਾ ਕੈਮਰੇ ਦੇ ਨਾਲ ਤੁਹਾਨੂੰ ਜਾਣਿਆ ਜਾਂਦਾ ਹੈ। ਅੱਜ ਮਿਲੇ ਹੋ ਤਾਂ ਅੱਜ ਵੀ ਕੈਮਰਾ ਨਾਲ ਹੀ ਹੈ।
ਦੇਖੋ, ਇਹ ਤਾਂ ਜਿਹੜਾ ਲੇਖਕ ਹੈ ਉਹਦੇ ਕੋਲ ਕਲਮ ਨਾ ਹੋਵੇ ਤੇ ਜਿਹੜਾ ਸਾਡੇ ਡਾਕੂਮੈਂਟ ਅਗਰ ਅਸੀਂ ਕਰਦੇ ਹਾਂ ਤਾਂ ਸਾਡੇ ਕੋਲ ਡਾਕੂਮੈਂਟ ਦਾ ਹਥਿਆਰ ਨਾ ਹੋਵੇ ਤਾਂ ਉਹ ਫਿਰ ਜ਼ਿਆਦਤੀ ਆ ਸਮਾਜ ਦੇ ਨਾਲ। ਸੋ ਇਸ ਕਰਕੇ ਮੈਂ ਕਦੋਂ ਕੀ ਲੱਭ ਪੈਣਾ, ਕਿੱਥੋਂ ਮਿਲ ਜਾਣਾ, ਉਹਨੂੰ ਮੌਕਾ ਤਾਂ ਹੀ ਤੁਹਾਡੇ ਕੋਲ ਆ ਸਕਦਾ ਜੇ ਤੁਹਾਡੇ ਕੋਲ ਮੌਕੇ 'ਤੇ ਹਥਿਆਰ ਹੈ।
ਕਈ ਵਾਰ ਦੇਖਦੇ ਹਾਂ ਕਟਾਕਸ਼ ਬਹੁਤ ਹੁੰਦਾ, ਤੁਹਾਡੀਆਂ ਤਸਵੀਰਾਂ ਦੇ ਰਾਹੀਂ ਤੁਸੀਂ ਕਟਾਕਸ਼ ਕਰ ਜਾਂਦੇ ਹੋ, ਜੋ ਤੁਹਾਡੇ ਜਿਹੜਾ ਕਾਲਮ ਹੁੰਦਾ ਉਹਦੇ ਵਿੱਚ ਹਲਕਾ ਫੁਲਕਾ ਘੱਟ ਲਿਖਿਆ ਹੁੰਦਾ, ਪਰ ਵੱਡਾ ਲਿਖਿਆ ਹੁੰਦਾ ਆਪਣੇ ਆਪ ਦੇ ਵਿੱਚ। ਇਹ ਥਾਟ ਕਿੱਥੋਂ ਆਉਂਦੇ ਨੇ?
ਦੇਖੋ, ਇਹ ਥਾਟ ਜਿੰਨੇ ਵੀ ਆ, ਕੋਈ ਵੀ ਥਾਟ ਹੈ, ਚਾਹੇ ਕਟਾਕਸ਼ ਹੈ ਜਾਂ ਕੀ ਆ, ਉਹ ਤਾਂ ਹੀ ਤੁਸੀਂ ਕਰ ਸਕਦੇ ਹੋ ਅਗਰ ਤੁਸੀਂ ਸੁਸਾਇਟੀ ਨੂੰ ਸਮਝਦੇ ਹੋ, ਤੁਸੀਂ ਲੋਕਾਂ 'ਚ ਵਿਚਰਦੇ ਹੋ, ਤੁਸੀਂ ਇੱਕ ਆਮ ਬੰਦੇ ਦੇ ਤੌਰ 'ਤੇ ਲੋਕਾਂ 'ਚ ਵਿਚਰਦੇ ਹੋ, ਤੁਸੀਂ ਆਪਣੇ ਆਪ ਨੂੰ ਵੱਡਾ ਕਰਕੇ ਨਹੀਂ ਵਿਚਰਦੇ, ਤਾਂ ਤੁਹਾਨੂੰ ਜਿਹੜੀ ਫੀਡਬੈਕ ਸਮਾਜ 'ਚੋਂ ਆਉਂਦੀ ਆ, ਉਹ 'ਚ ਤੁਹਾਡੇ ਜਿਹੜੀ ਗੱਲ ਨਿਕਲਦੀ ਆ, ਉਹ 'ਚ ਤੁਹਾਡਾ ਐਨਾਲਿਸਿਸ ਨਿਕਲਦਾ, ਉਹਦੇ 'ਚ ਹੀ ਤੁਹਾਡਾ ਕਟਾਕਸ਼ ਨਿਕਲਦਾ। ਸੋ ਇਸ ਕਰਕੇ ਮੇਰੀ ਕੋਸ਼ਿਸ਼ ਹੁੰਦੀ ਆ ਕਿ ਵੱਧ ਤੋਂ ਵੱਧ ਜਿਹੜੇ ਆਮ ਲੋਕ ਹੈ ਉਹਨਾਂ ਦੀ ਸੁਣੀ ਜਾਵੇ ਆਪਣੀ ਦੱਸਣ ਦੀ ਬਜਾਏ। ਔਰ ਜਦੋਂ ਅਸੀਂ ਉਹਨਾਂ ਦੀ ਸੁਣਦੇ ਹਾਂ ਤਾਂ ਸਾਨੂੰ ਜਦੋਂ ਮਲਟੀਪਲ ਵੱਖ-ਵੱਖ ਥਾਵਾਂ ਤੋਂ ਇੱਕੋ ਗੱਲ ਨੂੰ ਸੁਣਦੇ ਹਾਂ ਤੇ ਉਹ 'ਚੋਂ ਪਤਾ ਲੱਗਦਾ ਵੀ ਇਹਦੇ 'ਚ ਅਸਲੀ ਸੱਚ ਕੀ ਆ। ਉਹ ਜਿਵੇਂ ਹੁਣ ਮੈਂ ਤਾਜ ਦੀ ਟਿਕਟ ਲਿਖਿਆ ਕੱਲ੍ਹ ਪਰਸੋਂ, ਵੀ ਉਹ ਵੀ ਬੰਦੇ ਨੇ ਸਾਰੇ ਹੀ ਪਾਰਟੀਆਂ ਦੇ ਫੋਟੋਆਂ ਰੱਖੀਆਂ ਆ। ਉਹਨੇ ਕਿਹਾ ਜਿਹਦੀ ਟਿਕਟ ਮਿਲ ਗਈ ਉਹਦੇ ਅੱਗੇ ਕਰ ਦੇਵਾਂਗੇ, ਬਾਕੀ ਦੀ ਜਿਹੜੀਆਂ ਨੇ ਉਹ ਫੇਰ ਸੰਦੂਕ 'ਚ ਪਾ ਦੇਵਾਂਗੇ। ਤਾਂ ਉਹ ਕੋਈ ਇੱਦਾਂ ਨਹੀਂ ਕਿ ਵੀ ਮੈਂ ਆਪਣੇ ਕੋਲੋਂ ਬਣਾਇਆ, ਉਹ ਮੈਂ ਕਿਸੇ ਪੋਲੀਟੀਸ਼ਨ ਦੀ ਦੇਖੀ ਹੋਈ ਆ, ਇਹ ਆਪਣੇ ਹੱਥੀਂ ਆਪਣੇ ਅੱਖੀਂ ਦੇਖੀ ਹੋਈ ਪੋਜੀਸ਼ਨ ਇਹ ਕਈ ਸਾਲ ਪਹਿਲਾਂ। ਉਹਨੇ ਉਹਦੇ ਤਿੰਨ ਪਾਰਟੀਆਂ ਦਾ ਸੀ, ਮੈਂ ਥੋੜ੍ਹੀ ਜਿਹੀ ਉਹ 'ਚ ਕ੍ਰੀਏਟੀਵਿਟੀ 'ਚ ਉਹਨੂੰ ਚਾਰ ਬਣਾ ਦਿੱਤਾ। ਮੌਕੇ ਦੀ ਗੱਲ ਲਿਆਂਦੀ ਨਾ, ਕਿਉਂਕਿ ਗੱਲ ਮੌਕੇ 'ਚ ਕਰਨੀ ਹੁੰਦੀ ਹੈ। ਜੇ ਮੈਂ ਉਹੀ ਘਟਨਾ ਬਣਾ ਕੇ ਅੱਜ ਤੋਂ 30 ਸਾਲ ਪੁਰਾਣੀ ਗੱਲ ਕਰਾਂ ਤੇ ਉਹ ਸ਼ਾਇਦ ਲੋਕਾਂ 'ਚ ਇੰਟਰਸਟ ਨਾ ਪੈਦਾ ਹੋਵੇ। ਸੋ ਜਿਹੜਾ ਵਰਤਾਰਾ, ਮਨੁੱਖੀ ਵਰਤਾਰਾ ਹੈ ਜਿਹੜਾ, ਉਸ ਮਨੁੱਖੀ ਵਰਤਾਰੇ ਨੂੰ ਜਦੋਂ ਸਮਝਿਆ ਵੀ ਉਸ ਬੰਦੇ ਨੇ ਜਿਹੜਾ ਅੱਜ ਤੋਂ 20 ਸਾਲ 30 ਸਾਲ ਪਹਿਲਾਂ ਕੀਤਾ ਸੀ, ਉਹ ਅੱਜ ਵੀ ਲੋਕ ਕਰ ਰਹੇ ਆ, ਤੇ ਉਹ ਜਿਹੜਾ ਕਟਾਕਸ਼ ਹੈ ਉਹ 'ਚ ਆ ਗਿਆ, ਜਿਹੜਾ ਉਹ 'ਚ ਮਤਲਬ ਚੋਟ ਵੀ ਉਹ 'ਚ ਆ ਗਈ, ਤੇ ਉਹ ਜਿਹੜੇ ਲੋਕ ਹੈ, ਲੋਕਾਂ ਨੂੰ ਵੀ ਲੱਗਾ ਹਾਂ ਵੀ ਇਹ ਸੱਚ ਆਲੇ ਦੁਆਲੇ।
ਇੱਕ ਥਾਟ ਰਿਹਾ ਕਿ ਪਹਿਲਾਂ ਕਲਮ ਜਿਹੜੀ ਸੀਗੀ, ਵਿਚਾਰ ਜਿਹੜੇ ਸੀ, ਕਵਿਤਾਵਾਂ ਜਿਹੜੀਆਂ ਸੀਗੀਆਂ, ਕਹਾਣੀਆਂ ਜਿਹੜੀਆਂ ਸੀਗੀਆਂ, ਉਸ ਵੇਲੇ ਦੀ ਆਵਾਮ ਨੂੰ ਲਾਮਬੰਦ ਕਰਦੀਆਂ ਰਹੀਆਂ। Punjab ਦੇ ਵਿੱਚ ਜਾਂ ਸਾਡੇ ਭਾਰਤ ਦੇ ਵਿੱਚ ਲੇਟਰ ਹਾਫ 'ਚ ਘੱਟ ਦੇਖਿਆ ਗਿਆ, ਪਰ ਰੂਸ ਦੇ ਵਿੱਚ, ਸੋਵੀਅਤ ਦੇ ਵਿੱਚ ਅਸੀਂ ਬਹੁਤ ਦੇਖਿਆ ਇਹ। ਹੁਣ ਇਹ ਕਿਹਾ ਜਾਂਦਾ ਹੈ ਕਿ ਹੁਣ ਉਹਦੀ ਥਾਂ ਸੋਸ਼ਲ ਮੀਡੀਆ ਨੇ ਲੈ ਲਈ ਹੈ। ਤੁਸੀਂ ਸਹਿਮਤ ਹੋ ਕਿ ਨਹੀਂ, ਕਲਮ ਦੀ ਥਾਂ ਉੱਥੇ ਹੀ ਹੈ?
ਗੱਲ ਇਹ ਆ ਕਿ ਸੋਸ਼ਲ ਮੀਡੀਆ ਕੀ ਆ? ਉਹ ਵੀ ਤਾਂ ਕਲਮ ਹੀ ਹੈ ਨਾ। ਗੱਲ ਤਾਂ ਮਨੁੱਖ ਹੈ ਨਾ, ਮਨੁੱਖ ਦੀ ਸੋਚ ਹੈ। ਜਿਹੜਾ ਬੰਦਾ ਵੀ ਲਿਖਦਾ ਉਹ ਬੇਸਿਕਲੀ ਆਲੋਚਕ ਹੁੰਦਾ, ਸਮਾਜ ਦਾ ਆਲੋਚਕ ਹੁੰਦਾ, ਉਹ ਸਮਾਜ ਨੂੰ ਰਿੜਕਦਾ, ਉਹ ਰਿੜਕ ਕੇ ਉਹਦੇ ਵਿੱਚੋਂ ਆਪਣੀ ਸਮਝ ਮੁਤਾਬਕ ਕੱਢਦਾ। ਜੇ ਫਰਜ਼ ਕਰੋ ਕਵਿਤਾ ਹੈ, ਮੈਂ ਇਹ ਸਮਝਦਾ ਕਿ ਜਿਹੜੀ ਕਵਿਤਾ ਹੈ 20-25 ਸਾਲ ਤੋਂ ਬਾਅਦ ਲਿਖੀ ਨਹੀਂ ਜਾ ਸਕਦੀ, ਕਿਉਂਕਿ ਜਿਹੜੀ ਮਨ ਦੀ ਕਵਿਤਾ ਹੈ, ਜਿਹੜੇ ਮਨ ਦੇ ਵਲਵਲੇ ਆ, ਜਿਹੜੀ ਰੋਮਾਂਟਿਸਿਜ਼ਮ ਹੈ, ਉਹ ਸਾਰਾ ਉਦੋਂ ਤੱਕ ਹੀ ਹੁੰਦਾ। ਉਸ ਤੋਂ ਬਾਅਦ ਜਦੋਂ ਬੌਧਿਕਤਾ ਆ ਜਾਂਦੀ ਆ, ਤੇ ਬੌਧਿਕਤਾ ਜਦੋਂ ਤੁਹਾਡੀ ਆਉਂਦੀ ਆ ਤਾਂ ਤੁਹਾਡੀ ਹਮੇਸ਼ਾ ਜਿਹੜੀ ਲੜਾਈ ਆ ਉਹ ਐਸਟੈਬਲਿਸ਼ਮੈਂਟ ਨਾਲ ਹੁੰਦੀ ਆ। ਜਿਹੜੀ ਵਾਰਤਕ ਆ ਉਹ ਵੀ ਐਸਟੈਬਲਿਸ਼ਮੈਂਟ ਨਾਲ ਲੜਦੀ ਆ, ਜਿਹੜੀ ਬੌਧਿਕਤਾ ਹੈ, ਜਿਹੜੀ ਸੌਰੀ ਜਿਹੜੀ ਕਵਿਤਾ ਹੈ ਉਹ ਵੀ ਐਸਟੈਬਲਿਸ਼ਮੈਂਟ ਨਾਲ ਲੜਦੀ ਆ। ਹੁਣ ਉਹਦੇ ਵਿੱਚ ਜਿਹੜੇ ਬੰਦੇ ਤਾਂ ਐਸਟੈਬਲਿਸ਼ਮੈਂਟ ਨਾਲ ਲੜਦੇ ਆ, ਉਹ ਤਾਂ ਸਮਾਜ 'ਚ ਚੇਂਜ ਲਿਆਉਂਦੇ ਆ।
ਜਿਹੜੇ ਬੰਦੇ ਉਸ ਦੇ ਸਿਰ ਉੱਤੇ ਜਿਹੜੀ ਐਸਟੈਬਲਿਸ਼ਮੈਂਟ ਹੈ, ਐਸਟੈਬਲਿਸ਼ਮੈਂਟ ਦਾ ਮਤਲਬ ਜ਼ਰੂਰੀ ਨਹੀਂ ਹੁੰਦਾ ਵੀ ਸਰਕਾਰਾਂ ਹੋਣ, ਸੰਸਥਾਵਾਂ ਵੀ ਹੁੰਦੀਆਂ ਨੇ, ਕੋਈ ਪ੍ਰਧਾਨ ਹੋ ਗਿਆ, ਕੋਈ ਉਹ ਹੋ ਗਿਆ, ਕੋਈ ਉਹ ਹੋ ਗਿਆ, ਉਹ ਵੀ ਚੀਜ਼ਾਂ ਵੀ ਹੁੰਦੀਆਂ ਨੇ। ਉਹ ਜਿਹੜੇ ਨੇ ਉਹ ਜਿਹੜਾ ਸਾਹਿਤ ਹੈ, ਉਹਦੀ ਕੋਈ ਵੈਲਿਊ ਨਹੀਂ। ਤੋ ਜਿਹੜਾ ਸਮੇਂ-ਸਮੇਂ ਤੇ ਜਿਹੜੇ ਵੱਖ-ਵੱਖ ਮੀਡੀਆ ਨੇ, ਕੋਈ ਸਮਾਂ ਸੀਗਾ ਅਖਬਾਰਾਂ ਦਾ ਸੀ, ਮੈਗਜ਼ੀਨਾਂ ਦਾ ਸਮਾਂ ਸੀ, ਸਟੇਜੀ ਕਵਿਤਾ ਦਾ ਸਮਾਂ ਸੀ, ਉਹ ਸਮੇਂ ਚੇਂਜ ਹੁੰਦੇ ਹੁੰਦੇ ਸੋਸ਼ਲ ਮੀਡੀਆ ਤੇ ਆ ਗਏ। ਸੋਸ਼ਲ ਮੀਡੀਆ ਦੇ ਵਿੱਚ ਹੁਣ ਅੱਗੇ ਫੇਰ ਗੱਲ ਚੇਂਜ ਹੋਣ ਲੱਗ ਪਈ ਆ ਵੀ ਸੋਸ਼ਲ ਮੀਡੀਆ ਦੇ ਵਿੱਚ ਇੱਕ ਤਾਂ ਸੀ ਪਬਲਿਕ ਗੱਲ ਆਉਂਦੀ ਆ ਵੀ ਜਿਵੇਂ ਫੇਸਬੁੱਕ ਤੇ ਆ ਗਈ ਜਾਂ ਇੰਸਟਾਗ੍ਰਾਮ ਤੇ ਆ ਗਈ ਜਾਂ ਟਵਿੱਟਰ ਤੇ ਆ ਗਈ। ਇੱਕ ਆਉਂਦੀ ਆ ਜਿਹੜੀ ਇਨਰੋਡ ਜ਼ਿਆਦਾ ਬਣਾ ਰਹੀ ਹੈ ਇਸ ਵੇਲੇ, ਉਹ ਹੈਗੀ WhatsApp and Messenger. ਵੀ ਉੱਥੇ ਮੇਰੀ ਗੱਲ ਸਿਰਫ ਤੁਹਾਡੇ ਕੋਲ ਜਾ ਰਹੀ ਆ, ਆਪਣੇ ਦੋਨਾਂ ਦੇ ਵਿੱਚ ਹੀ ਇੰਟਰੈਕਸ਼ਨ ਹੈ, ਉਹ ਪਬਲਿਕ 'ਚ ਇੰਟਰੈਕਸ਼ਨ ਨਹੀਂ ਹੈਗਾ। ਔਰ ਜਿਹੜਾ ਆਪਣੇ ਦੋਨਾਂ 'ਚ ਇੰਟਰੈਕਸ਼ਨ ਹੈ, ਇੰਡੀਵਿਜੂਅਲ ਇੰਟਰੈਕਸ਼ਨ ਹੈ, ਉਹ ਜ਼ਿਆਦਾ ਇੰਪੋਰਟੈਂਟ, ਜ਼ਿਆਦਾ ਸਟਰੋਂਗ ਔਰ ਜ਼ਿਆਦਾ ਸੇਫ ਹੈ। ਕਿਉਂਕਿ ਜਿਹੜੀ ਪਬਲਿਕ ਦੇ ਵਿੱਚ ਆ ਗਈ, ਫਰਜ਼ ਕਰੋ ਗਰੁੱਪ 'ਚ ਆ ਗਈ ਜਾਂ ਹੋਰ ਆ ਗਈ, ਉਹ ਤੇ ਤਾਂ ਵੀ ਜਿਹੜੇ ਬੰਦੇ ਇਨ ਪਾਵਰ ਹੁੰਦੇ ਆ, ਉਹਨਾਂ ਨੇ ਉਹਦੇ ਵਿਰੁੱਧ ਵੀ ਚੱਲ ਪੈਂਦੇ ਆ। ਕੇਸ ਵੀ ਹੋ ਗਏ ਆ ਬੰਬੇ 'ਚ, ਤੁਹਾਨੂੰ ਪਤਾ ਹੀ ਹੈ ਕਿੱਡਾ ਮਸ਼ਹੂਰ ਕੇਸ ਸੀ ਜਦੋਂ ਬਾਲ ਠਾਕਰੇ ਦੇ ਉਹ ਕੁੜੀਆਂ ਵਿਚਾਰੀਆਂ ਤੇ ਬਣਿਆ ਸੀਗਾ, ਤੇ ਚਲੋ ਸੁਪਰੀਮ ਕੋਰਟ ਨੇ ਉਹਨਾਂ ਨੂੰ ਬਚਾ ਲਿਆ। ਤੇ ਬਟ ਸਟਿਲ ਜਿਹੜੀ ਪਾਵਰ ਹੁੰਦੀ ਆ, ਉਹ ਕਦੇ ਵੀ ਨਹੀਂ ਚਾਹੁੰਦੀ ਕਿ ਉਹਦੇ ਵਿਰੁੱਧ ਪ੍ਰਚਾਰ ਹੋਵੇ।
ਤੁਹਾਨੂੰ ਲੱਗਦਾ ਅਖਬਾਰਾਂ ਦਾ ਹੁਣ ਫਿਊਚਰ ਹੈਗਾ ਇਸ ਦੌਰ ਦੇ ਵਿੱਚ ਆ ਕੇ?
ਬਿਲਕੁਲ। ਜੇ ਅਸੀਂ ਕਹੀਏ ਨਾ ਕਿ ਸੋਸ਼ਲ ਮੀਡੀਆ ਕਰਕੇ ਪ੍ਰਿੰਟ ਮੀਡੀਆ ਘਟਿਆ, ਤੇ ਇਹ ਬਿਲਕੁਲ ਹੀ ਗਲਤ ਗੱਲ ਹੈ। ਪ੍ਰਿੰਟ ਮੀਡੀਆ ਜਿਹੜਾ ਆ, ਉਹ ਇੱਕ ਡਿਫਰੈਂਟ ਉਹਦਾ ਆਸਪੈਕਟ ਹੈ। ਸੋਸ਼ਲ ਮੀਡੀਆ ਤੇ ਹਮੇਸ਼ਾ ਛੋਟੀਆਂ ਚੀਜ਼ਾਂ ਪੜ੍ਹੀਆਂ ਜਾਂਦੀਆਂ। ਜਿਹੜਾ ਪ੍ਰਿੰਟ ਮੀਡੀਆ ਹੈ, ਹੁਣ ਅਸੀਂ ਕਿਤਾਬਾਂ ਦੀ ਪ੍ਰਮੋਸ਼ਨ ਕਰਦੇ ਹਾਂ ਪੰਜਾਬੀ ਦੀ, ਜਾਂ ਮੈਂ ਹੁਣ ਅਸੀਂ ਜਿੱਦਾਂ ਊੜਾ ਐੜਾ ਬਣਾਇਆ, ਸਲੇਟਾਂ ਬਣਾਈਆਂ ਜਾਂ ਸੌਫਟਵੇਅਰ ਦੀ ਕੀਤੀ ਆ, ਸੋਸ਼ਲ ਮੀਡੀਆ ਤੇ ਕੀਤਾ, ਪਰ ਉਹਦੀ ਜਿਹੜੀ ਸੇਲ ਹੈ ਫਿਜ਼ੀਕਲ ਫਾਰਮ 'ਚ ਉਹ ਵੱਧ ਹੋਈ ਆ, ਉਹਦੀ ਵੱਧ ਹੋਈ ਆ। ਕਿਤਾਬਾਂ ਜਿਹੜੀਆਂ ਨੇ ਉਹ ਵੱਧ ਪੜ੍ਹੀਆਂ ਜਾ ਰਹੀਆਂ ਨੇ, ਜਿਹੜੀ ਅਖਬਾਰ ਹੈ, ਅਖਬਾਰ ਵੀ ਵੱਧ ਪੜ੍ਹੀ ਜਾ ਰਹੀ ਆ।
ਪਰ ਇਹ ਡਰ ਪੈ ਗਿਆ ਨਾ ਹੁਣ ਅਖਬਾਰਾਂ ਨੂੰ, ਇਹ ਡਰ ਪੈ ਗਿਆ, ਕਾਪੀਆਂ ਘਟਣੀਆਂ ਸ਼ੁਰੂ ਹੋ ਗਈਆਂ ਕਿ ਆਉਣ ਵਾਲੇ ਸਮੇਂ 'ਚ ਲੋਕ ਸਬਸਕ੍ਰਾਈਬ ਕਰਿਆ ਕਰਨਗੇ ਫੋਨ ਤੇ, ਸਵੇਰੇ ਅਖਬਾਰ ਪੜ੍ਹਨਗੇ।
ਉਹਦੇ ਕਾਰਨ ਸੋਸ਼ਲ ਮੀਡੀਆ ਨਹੀਂ ਹੈਗਾ, ਉਹਦਾ ਕਾਰਨ ਸੋਸ਼ਲ ਮੀਡੀਆ ਨਹੀਂ ਹੈਗਾ। ਇਹ ਬਿਲਕੁਲ ਗਲਤਫਹਿਮੀ ਆ। ਮੈਨੂੰ ਵੀ ਇਸ ਗੱਲ ਬਾਰੇ ਪਤਾ ਕਿ ਅਖਬਾਰਾਂ ਦਾ ਆਪਸੀ ਜੰਗ ਵੀ ਚੱਲਦਾ ਇਸ ਮਸਲੇ ਤੇ, ਕਈ ਮਸਲੇ ਹੋ ਰਹੇ ਆ, ਪਰ ਉਹ ਐਕਚੁਅਲੀ ਉਹ ਕਾਰਨ ਨਹੀਂ ਹੈਗਾ। ਉਹ ਕਾਰਨ ਹੈਗਾ ਕੰਟੈਂਟ, ਵੀ ਜਿਹੜੀਆਂ ਅਖਬਾਰਾਂ ਨੇ ਉਹਨਾਂ ਵਿੱਚ ਪੜ੍ਹਨ ਨੂੰ ਕੀ ਆ। ਕਿਤਾਬਾਂ 1000 ਕਿਤਾਬ ਛਪਦੀ ਆ, ਪੜ੍ਹਨ ਵਾਲੀਆਂ ਕਿੰਨੀਆਂ ਨੇ? ਪੰਜ। ਅਖਬਾਰ ਦੇ ਵਿੱਚ ਤੁਸੀਂ ਇੱਕ ਪਾਸੋਂ ਲੈ ਕੇ ਤੁਸੀਂ ਅਖਬਾਰ ਨੂੰ ਪੜ੍ਹਨਾ ਸ਼ੁਰੂ ਕਰ ਦਿਓ ਤੇ ਤੁਸੀਂ ਮੈਨੂੰ ਬਾਅਦ 'ਚ ਦੱਸਿਓ ਵੀ ਤੁਹਾਨੂੰ ਇਹ ਚੋਂ ਕੀ ਲੱਭਿਆ। ਜਿਹੜੀ ਇਸ ਵੇਲੇ ਅਖਬਾਰਾਂ ਨੇ ਜਾਂ ਕਿਤਾਬਾਂ ਦੇ ਰਾਈਟਰ ਨੇ, ਉਹਦੇ ਕੰਟੈਂਟ ਤੇ ਜ਼ੋਰ ਨਹੀਂ ਦੇ ਰਹੇ। ਅਗਰ ਉਹਦੇ ਕੰਟੈਂਟ ਤੇ, ਸੋਸ਼ਲ ਕੰਟੈਂਟ ਤੇ ਜ਼ੋਰ ਦੇਣ ਤਾਂ ਉਹ ਆ। ਤੁਸੀਂ ਅਖਬਾਰ ਕਿਸੇ ਦਾ ਪੰਨਾ ਫੜ ਲਓ, ਫਰੰਟ ਪੇਜ ਫੜ ਲਓ, ਉੱਤੋਂ ਲੈ ਕੇ ਥੱਲੇ ਤੱਕ ਬੰਦੇ ਮਰੇ ਗਿਣ ਲਓ ਕਿੰਨੇ ਆ।
ਰੇਪ ਦੇ ਕਿੰਨੀਆਂ ਅਖਬਾਰਾਂ ਨੇ ਪਿਛਲੇ 20 ਸਾਲਾਂ ਦੇ ਵਿੱਚ ਜਿਨ੍ਹਾਂ ਨੇ ਕਿ ਕੋਈ ਵੀ ਡਿਵੈਲਪਮੈਂਟ ਦੀ, ਸਾਇੰਸ ਦੀ, ਖੋਜ ਦੀ, ਆਰਟ ਦੀ ਹੈਡਲਾਈਨ ਲਾਈ ਹੋਵੇ? ਸਾਰੀਆਂ ਹੀ ਜਾਂ ਕ੍ਰਾਈਮ ਦੀਆਂ ਜਾਂ ਪੋਲੀਟੀਕਲ ਲੋਕਾਂ ਦੀਆਂ ਲਾਈਆਂ। ਤੇ ਮੈਨੂੰ ਇਹ ਦੱਸੋ ਵੀ ਰੋਜ਼ ਅਸੀਂ ਇੱਕ ਲੀਡਰ ਦੇ ਵਿਰੁੱਧ ਪੜ੍ਹੀ ਜਾਂਦੇ ਹਾਂ, ਪੜ੍ਹੀ ਜਾਂਦੇ ਹਾਂ, ਉੱਤੇ ਅਸੀਂ ਇਮਿਊਨ ਹੋ ਜਾਂਦੇ ਹਾਂ। ਅਖਬਾਰਾਂ ਦੀ ਗਿਣਤੀ ਘਟਣ ਦਾ ਕਾਰਨ ਉਹਨਾਂ ਦੇ ਵਿੱਚ ਕੰਟੈਂਟ ਦੀ ਘਾਟ ਹੈ, ਨਾ ਕਿ ਸੋਸ਼ਲ ਮੀਡੀਆ।
ਔਰ ਇਹ ਗਲੋਬਲੀ ਹੋ ਰਿਹਾ?
ਗਲੋਬਲੀ ਹੋ ਰਿਹਾ, ਬਿਲਕੁਲ ਹੋ ਰਿਹਾ, ਗਲੋਬਲੀ ਹੋ ਰਿਹਾ। ਪੰਜਾਬੀ 'ਚ ਨਹੀਂ ਹੋ ਰਿਹਾ, ਹਿੰਦੀ 'ਚ ਵੀ ਹੋ ਰਿਹਾ, ਸਾਰੇ ਹੋ ਰਿਹਾ ਔਰ ਇਹ ਹੋਏਗਾ। ਜਿਹੜੇ ਵੀ ਨਿਊਜ਼ਪੇਪਰ ਜਾਂ ਜਿਹੜੀ ਵੀ ਮੈਗਜ਼ੀਨ ਹੈ ਜਾਂ ਜਿਹੜੀ ਵੀ ਕਿਤਾਬ ਹੈ, ਅਗਰ ਉਹ ਆਪਣੇ ਕੰਟੈਂਟ 'ਤੇ ਜ਼ੋਰ ਨਹੀਂ ਦੇਗੀ ਤੇ ਉਹਦੇ ਨਾਲ ਇਹ ਕੁਛ ਹੀ ਹੋਣਾ।
ਸਿਆਸਤ ਕਿੱਥੇ ਜਾ ਰਹੀ ਹੈ ਸਾਡੀ?
ਸਿਆਸਤ ਤਾਂ ਤੁਹਾਨੂੰ ਦੱਸਿਆ ਵੀ ਇਹ ਇੱਕ ਡਿਫਰੈਂਟ ਕਲਾਸ ਹੈ, ਇਹ ਇੱਕ ਡਿਫਰੈਂਟ ਪ੍ਰਜਾਤੀ ਆ। ਉਹ ਚਾਹੇ ਅਮਰੀਕਾ 'ਚ ਬੈਠੀ ਆ, ਚਾਹੇ ਉਹ ਈਰਾਨ ਇਰਾਕ 'ਚ ਬੈਠੀ ਆ, ਚਾਹੇ ਉਹ ਆਸਟ੍ਰੇਲੀਆ 'ਚ ਬੈਠੀ ਆ, ਚਾਹੇ ਉਹ ਇੰਡੀਆ 'ਚ ਬੈਠੀ ਆ, ਇਹ ਸਾਰੀ ਇੱਕ ਡਿਫਰੈਂਟ ਕਿਸਮ ਦੀ ਪ੍ਰਜਾਤੀ ਆ। ਇਹਨਾਂ ਦੀਆਂ ਆਪਣੀਆਂ ਆਦਤਾਂ ਨੇ, ਇਹ ਉਹਨਾਂ ਆਦਤਾਂ ਤੋਂ ਬਾਜ਼ ਨਹੀਂ ਆ ਸਕਦੇ। ਇਹ ਸਦੀਆਂ ਤੋਂ ਐਂ ਚੱਲਦਾ ਆ ਰਿਹਾ।
ਪਰ ਅਸੀਂ ਤਾਂ ਮਗਰ ਲੱਗਦੇ ਆ ਨਾ ਸਾਲ ਦਰ ਸਾਲ ਉਹਨਾਂ ਦੇ।
ਦੇਖੋ, ਹੁਣ ਤਾਓ ਆ, ਤੁਹਾਨੂੰ ਮੈਂ ਛੋਟੀ ਜਿਹੀ ਗੱਲ ਦੱਸਦਾ। ਤਾਓ ਇੱਕ ਸਿਆਣਾ ਬੰਦਾ ਸੀ, ਉਹ ਚਾਈਨਾ ਦੇ ਵਿੱਚ ਸੀ। ਤਾਓਵਾਦ ਸਾਰਿਆਂ ਤੋਂ ਪੁਰਾਣਾ ਧਰਮ ਹੈ ਦੁਨੀਆ ਦਾ, 25-2600 ਸਾਲ ਪੁਰਾਣਾ ਧਰਮ ਹੈ। ਉਹ ਤਾਓ ਵੀ ਦੁਖੀ ਹੋ ਕੇ ਜਦੋਂ ਰਾਜ ਛੱਡਣ ਲੱਗਾ ਤਾਂ ਕਿਸੇ ਬੰਦੇ ਨੇ ਉਹਨੂੰ ਕਿਹਾ, ਉਹ ਰਾਜੇ ਦਾ ਨਾਂ ਲਾਤਾ ਅਸਲ 'ਚ, ਕਿਸੇ ਬੰਦੇ ਨੇ ਕਿਹਾ ਵੀ ਤੂੰ ਤਾਂ ਛੱਡ ਚੱਲਿਆ ਵੀ ਇਹ ਰਾਜ ਭਗਤ ਤੋਂ ਦੁਖੀ ਹੋ ਕੇ ਵੀ ਜਿਹੜਾ ਰਾਜੇ ਆ ਵੀ ਇਹ ਕੀ ਕਰਦੇ ਆ, ਵੀ ਤੇਰੇ ਕੋਲ ਨੀਤੀ ਆ, ਤੂੰ ਮਤਲਬ ਇਹਨੂੰ ਲਿਖ ਜਾ। ਸੋ ਉਹ ਦਰਾਂ 'ਤੇ ਬੈਠ ਕੇ ਉਹ ਲਿਖ ਕੇ ਗਿਆ। ਉਹ ਕੀ ਲਿਖ ਰਿਹਾ? ਜੋ ਉਹ ਅੱਜ ਤੋਂ 2500 ਸਾਲ ਪਹਿਲਾਂ ਲਿਖ ਰਿਹਾ, ਅੱਜ ਕੀ ਹੋ ਰਿਹਾ? ਅੱਜ ਵੀ ਉਹ ਕੁਝ ਹੋ ਰਿਹਾ। ਜੇ ਸੁਕਰਾਤ ਨੂੰ ਜ਼ਹਿਰ ਦਾ ਪਿਆਲਾ ਪਿਆਇਆ ਗਿਆ ਸੀ ਤੇ ਅੱਜ ਉਹਨੂੰ ਪੂਜਿਆ ਜਾਂਦਾ ਵੀ ਉਹ ਇੱਕ ਵਿਦਵਾਨ ਸੀ, ਤਾਂ ਕੀ ਅੱਜ ਵਿਦਵਾਨਾਂ ਨੂੰ ਜ਼ਹਿਰ ਦਾ ਪਿਆਲਾ ਨਹੀਂ ਪਿਆਇਆ ਜਾਂਦਾ? ਜੇ ਭਗਤ
ਕੱਲ੍ਹ ਹੀ ਇੱਥੇ ਚਰਚਾ ਹੋ ਰਹੀ ਸੀ ਕਿ ਐਮ ਐਮ ਕਲਬੁਰਗੀ ਸਾਹਿਬ ਦਾ ਕੀ ਯੋਗਦਾਨ ਰਿਹਾ ਤੇ ਉਹਨਾਂ ਨੂੰ ਮਾਰ ਦਿੱਤਾ ਗਿਆ।
ਮੈਂ ਦੱਸਦਾ ਵੀ ਇਹ ਹਰ ਸਮੇਂ ਤੇ ਸੁਕਰਾਤ ਪੈਦਾ ਹੁੰਦੇ ਆ, ਹਰ ਸਮੇਂ ਤੇ ਭਗਤ ਸਿੰਘ ਪੈਦਾ ਹੁੰਦੇ ਆ ਔਰ ਰਾਜ ਸੱਤਾ ਦੇ ਹਮੇਸ਼ਾ ਇਹ ਅਗੇਂਸਟ ਹੁੰਦੇ ਆ। ਔਰ ਰਾਜ ਸੱਤਾ ਨੇ ਇਹਨਾਂ ਨੂੰ ਉਸ ਮੌਕੇ ਤੇ, ਅੱਜ ਇੱਕ ਦਿਨ ਇੱਥੇ ਇੱਕ ਲੀਡਰ ਸੀ ਆਪਣਾ, ਚਲੋ ਮੈਂ ਨਾਂ ਨਹੀਂ ਲੈਂਦਾ ਹੁੰਦਾ, ਉਹਨੇ ਨੇ ਭਾਸ਼ਣ ਦਿੱਤਾ ਜੀ ਵੀ ਲੋਕਾਂ ਨੂੰ ਭਗਤ ਸਿੰਘ ਦੇ ਦਿਨ ਤੇ ਵੀ ਲੋਕਾਂ ਨੂੰ ਭਗਤ ਸਿੰਘ ਦੇ ਪੈਰ ਚਿੰਨ੍ਹਾਂ ਤੇ ਚੱਲਣਾ ਚਾਹੀਦਾ, ਉਹਦੇ ਮਤਲਬ ਉਹਨੂੰ ਫਾਲੋ ਕਰਨਾ ਚਾਹੀਦਾ। ਮੈਂ ਕਿਹਾ ਜਨਾਬ ਜੀ, ਇੱਕ ਬੰਦੇ ਨੇ ਵੀ ਭਗਤ ਸਿੰਘ ਦੇ ਪੈਰ ਚਿੰਨ੍ਹਾਂ 'ਤੇ ਚੱਲ ਪਿਆ ਤੇ ਸਭ ਤੋਂ ਪਹਿਲਾਂ ਉਹਨੂੰ ਅੱਤਵਾਦੀ ਤੁਸੀਂ ਗਰਦਾਨਣਾ, ਸਭ ਤੋਂ ਪਹਿਲਾਂ ਜੇਲ੍ਹ 'ਚ ਉਹਨੂੰ ਤੁਸੀਂ ਸੁੱਟਣਾ। ਭਗਤ ਸਿੰਘ ਸਿਸਟਮ ਚੇਂਜ ਦੀ ਗੱਲ ਕਰਦਾ ਸੀ, ਔਰ ਸਿਸਟਮ ਹੀ ਤਾਂ ਚੇਂਜ ਨਹੀਂ ਹੋਇਆ।
ਹੂੰ
ਜਿਹੜਾ ਸਿਸਟਮ ਅੱਜ ਵੀ ਰੌਲਟ ਐਕਟ, ਜਿਹੜੇ ਜਿਹੜੇ ਅੰਗਰੇਜ਼ਾਂ ਦੇ ਬਣਾਏ ਕਾਨੂੰਨ ਸੀਗੇ, ਤੁਸੀਂ ਉਹਨਾਂ 'ਚ ਕੀ ਆ?
ਹੂੰ
ਨਾ ਹੀ ਨਾ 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 ਹੀ ਬਦਲੇ ਆ ਉਹਨਾਂ ਦੇ।
ਰਾਜ ਪ੍ਰਬੰਧ ਉਹੀ ਚੱਲ ਰਿਹਾ। ਹੂੰ
ਉਹ 1856 ਦੀ ਬਜਾਏ ਉਹ ਕੀ ਕਹਿੰਦੇ ਆ, ਉਹ ਹੋ ਗਏ ਆਪਣੇ 1956 ਹੋ ਗਿਆ, ਇੰਨਾ ਹੀ ਫਰਕ ਹੋਇਆ।
ਹੂੰ
ਅੰਗਰੇਜ਼ਾਂ ਨੇ ਜਿੰਨੇ ਡੇਰੇ ਬਣਾਏ ਸੀ 1857 ਤੋਂ ਬਾਅਦ, ਰਾਜ ਸਿਆਸੀ ਗੱਲ ਕਰਦੇ ਹਾਂ ਹੁਣ, ਇਹ ਗੱਲ ਵੀ ਕਰਨ ਵਾਲੀ ਹੈ।
ਹੂੰ
1857 ਤੋਂ ਬਾਅਦ ਸਾਬਕਾ ਫੌਜੀਆਂ ਦੇ ਡੇਰੇ ਬਣਾਏ ਸੀ, ਉਹਨਾਂ ਤੋਂ ਡੇਰੇ ਬਣਵਾਏ ਸੀ।
ਹੂੰ
ਉਹ ਕਾਹਦੇ ਲਈ ਸੀ? ਕਿ ਲੋਕਾਂ ਨੂੰ ਕੰਟਰੋਲ ਕਰਨ ਲਈ, ਵੀ ਲੋਕ ਵਹਿਮਾਂ ਭਰਮਾਂ ਦੁੱਖਾਂ 'ਚ ਫਸੇ ਹੋਏ ਆ, ਉਹ ਇਹਨਾਂ ਸਾਧਾਂ ਦੇ ਮਗਰ ਜਾਣਗੇ ਤੇ ਸਾਧਾਂ ਨੂੰ ਅਸੀਂ ਕਾਬੂ ਕਰਾਂਗੇ।
ਹੂੰ ਕੰਟਰੋਲ ਕਰਾਂਗੇ।
ਵੱਡੇ ਵੱਡੇ ਡੇਰੇ ਆ ਜਿੰਨੇ ਵੀ, ਤੁਸੀਂ ਕਿਸੇ ਦੀ ਹਿਸਟਰੀ ਚੱਕ ਲਓ, ਸਾਰਿਆਂ ਦੇ ਜਿਹੜੇ ਸੰਸਥਾਪਕ ਆ ਫੌਜੀ ਆ, ਸਾਬਕਾ ਫੌਜੀ ਆ। ਔਰ 1947 ਤੋਂ ਬਾਅਦ ਕੀ ਹੋਇਆ? ਇਹ ਫਾਰਮੂਲਾ ਬੜਾ ਕਾਮਯਾਬ ਹੋਇਆ ਅੰਗਰੇਜ਼ਾਂ ਲਈ।
ਹੂੰ ਹੂੰ
ਅੰਗਰੇਜ਼ਾਂ ਤੋਂ ਸਾਡੇ ਅੰਗਰੇਜ਼ਾਂ ਨੇ, ਕਾਲੇ ਅੰਗਰੇਜ਼ਾਂ ਨੇ ਉਹ ਚੱਕ ਲਿਆ।
ਹੁਣ ਵੀ ਡੇਰਿਆਂ ਤੇ ਮੱਥੇ ਟੇਕਦੇ ਵੋਟਾਂ ਵੇਲੇ।
ਉਹ ਹੁਣ ਵੀ ਡੇਰਿਆਂ ਦੇ ਮੱਥੇ ਟੇਕਦੇ ਆ। ਅੱਜ ਵੋਟਾਂ ਆ ਗਈਆਂ, ਸਾਰੇ ਬਈ ਸਾਰੇ ਜਾਣਗੇ, ਉਹਨਾਂ ਨੂੰ ਭੇਡਾਂ ਚਾਹੀਦੀਆਂ ਨੇ ਤੇ ਜਿੱਥੇ ਭੇਡਾਂ ਹੈ ਉੱਥੇ ਜਾਣਗੇ, ਜਿੱਥੋਂ ਉੱਨ ਮਿਲੂਗੀ।
ਕੱਲ ਵੀ ਇੱਕ ਜਾ ਕੇ ਆਏ ਆ ਵੱਡੇ ਮੰਤਰੀ ਡੇਰੇ ਤੇ। ਹੂੰ ਕੋਈ ਫਰਕ ਨਹੀਂ ਪੈਣਾ ਮੋਦੀ ਸਾਹਿਬ ਦੀ ਥਾਂ ਰਾਹੁਲ ਗਾਂਧੀ ਆ ਜੇ ਜਾਂ ਦੁਬਾਰਾ ਮੋਦੀ ਆ ਜਾਣ, ਕੋਈ ਫਰਕ ਨਹੀਂ।
ਕੋਈ ਫਰਕ ਨਹੀਂ, ਕੋਈ ਫਰਕ ਨਹੀਂ, there is no difference.
ਕੋਈ ਮੱਥਾ ਨਾ ਮਾਰੋ, ਕੰਮ ਉਸੇ ਤਰ੍ਹਾਂ ਕਰੀ ਜਾਓ ਆਪਣਾ।
ਅੱਜ ਤੋਂ ਪਹਿਲਾਂ congress ਸੀਗੀ, ਸਾਰੇ ਕਹਿੰਦੇ ਸੀ congress ਨੂੰ ਲਾਓ, congress ਨੂੰ ਲਾਓ।
ਹੂੰ
ਮਨਮੋਹਨ ਸਿੰਘ ਦੀ ਇੱਕ ਟਰਮ ਸੀਗੀ, ਉਹ ਹੋ ਗਈ, ਦੂਜੀ 'ਚ ਉਹਨੂੰ ਬਣਾਓ, ਫੇਰ ਲਾਓ।
ਹੂੰ
ਉਹਨੂੰ ਕਰੀ ਜਾਂਦੇ ਸੀਗੇ, ਫੇਰ ਮੋਦੀ ਨੂੰ ਕਰੀ ਜਾਂਦੇ ਆ। ਵਾਜਪਾਈ ਆਇਆ, ਵਾਜਪਾਈ ਦੀ ਸ਼ਾਈਨਿੰਗ ਇੰਡੀਆ ਫੇਲ ਹੋ ਗਈ, ਹੋ ਗਈ ਨਾ। ਜਿਹੜਾ ਵੀ ਰਾਜ ਸੱਤਾ 'ਚ ਆ ਜਾਏਗਾ, ਉਹਨੇ ਉਹੀ ਕੰਮ ਕਰਨੇ ਆ ਜੋ ਉਦੋਂ ਪਹਿਲੇ ਵਾਲਾ ਕਰਦਾ ਸੀ।
ਤੇ ਲੋਕ ਕੀ ਕਰਨ?
ਲੋਕਾਂ ਨੇ ਤਾਂ ਪਿਸ ਹੋਣਾ ਹੀ ਹੋਣਾ। ਜਿਹੜਾ ਲੋਕਾਂ ਨੇ ਪਿਸ ਹੋਣਾ ਹੋਣਾ, ਕਿਤੇ ਵਿਦਰੋਹ ਹੋ ਜਾਂਦਾ, ਕਿਤੇ ਨਹੀਂ ਹੋ ਜਾਂਦਾ। ਜਿਵੇਂ ਫਰਾਂਸ ਦੇ ਵਿੱਚ ਰੂਸੋ ਦੀਆਂ ਲਿਖਤਾਂ ਨੇ ਵਿਦਰੋਹ ਕੀਤਾ, ਠੀਕ ਹੈ, ਜ਼ਾਰ ਦੇ ਵਿਰੁੱਧ ਹੋਇਆ ਉਹ ਵਿਦਰੋਹ।
ਹੂੰ ਹੂੰ
ਇਹ ਕਿਤੇ ਕਿਤੇ ਹੁੰਦਾ, ਪਰ ਇਹ ਦੁਨੀਆ 'ਚ ਬਹੁਤ ਰੇਅਰ ਹੁੰਦਾ।
ਮੇਰਾ ਉਹੀ ਪਹਿਲਾ ਸਵਾਲ ਸੀ ਤੁਹਾਨੂੰ ਕਿ ਸਾਡੇ ਇੱਥੇ ਕਿੱਥੇ ਕਮੀ ਰਹਿ ਗਈ? 70 ਦੇ ਦਹਾਕੇ 'ਚ ਮਾੜਾ ਜਿਹਾ ਕੰਮ ਤੁਰਿਆ ਸੀਗਾ, ਫਿਰ ਉਹ ਖਤਮ ਕਰ ਦਿੱਤਾ ਗਿਆ, ਧਰਮ ਦੇ ਨਾਲ ਜੋੜਤਾ ਉਹਨੂੰ, ਧਰਮ ਨੇ।
ਧਰਮ ਜਿਹੜਾ ਆ ਉਹ ਸਭ ਤੋਂ ਵੱਧ ਡੇਂਜਰਸ ਹੈ। ਧਰਮ ਜਿਹੜਾ ਆ ਉਹ ਪਿਆਰ ਸਿਖਾਉਂਦਾ, ਪਰ ਕਰਦਾ ਵੱਢ ਵਡੰਗਾ ਆ।
ਹੂੰ
ਜਿੰਨੀਆਂ ਲੜਾਈਆਂ ਹੋਈਆਂ ਨੇ ਉਹ ਧਰਮ ਜਾਂ ਔਰਤਾਂ ਜਾਂ ਜ਼ਮੀਨ ਬਦਲੇ ਹੋਈਆਂ ਨੇ। ਜਿਹੜੀਆਂ ਚੀਜ਼ਾਂ ਤਿੰਨੇ ਹੀ ਪਿਆਰ ਸਿਖਾਉਂਦੀਆਂ ਨੇ, ਧਰਤੀ ਵੀ ਪਿਆਰ ਕਰਨਾ ਸਿਖਾਉਂਦੀ ਆ, ਔਰਤ ਵੀ ਪਿਆਰ ਕਰਨਾ ਸਿਖਾਉਂਦੀ ਆ, ਧਰਮ ਵੀ ਪਿਆਰ ਕਰਨਾ ਸਿਖਾਉਂਦੀ ਆ, ਪਰ ਜਿਹੜੇ ਲੋਕ ਨੇ ਉਹਨਾਂ ਦੇ ਅੰਦਰ ਇੰਨੇ ਲਾਲਚ ਵੜੇ ਹੋਏ ਆ, ਇੰਨੀ ਉਹਨਾਂ ਦੀ ਵੀਕ ਆਤਮਾਵਾਂ ਨੇ, ਇੰਨੀਆਂ ਜ਼ਮੀਰਲੈਸ ਨੇ ਕਿ ਉਹ ਇਹਨਾਂ ਤਿੰਨਾਂ ਨੂੰ ਵਰਤਦੇ ਨੇ। ਕਿਹੜੇ ਧਰਮ ਦੇ ਵਿੱਚ ਜਿਹਦੇ ਵਿੱਚ ਜੇ ਸਾਡੇ ਵਰਗੇ ਜਿਹਨੇ ਪੜ੍ਹੇ ਆ, ਕਿਸੇ ਧਰਮ ਦੇ ਵਿੱਚ ਕਿਤੇ ਵੀ ਨਫ਼ਰਤ ਦਾ ਕੋਈ ਇੱਕ ਆਇਟਾ ਨਹੀਂ ਹੈਗਾ, ਇੱਕ ਕਣ ਨਹੀਂ ਹੈਗਾ, ਇੱਕ ਕਣ ਕਿਤੇ ਨਹੀਂ ਲਿਖਿਆ।
ਹੂੰ
ਜੇ ਫਰਜ਼ ਕਰੋ ਆਪਾਂ ਸਿੱਖੀ ਦੀ ਗੱਲ ਕਰ ਲਈਏ, ਤੇ ਇਹਦੇ ਵਿੱਚ ਕੀ ਕਹਿੰਦਾ? ਸਰਬੱਤ ਦਾ ਭਲਾ, ਮਾਨਸ ਕੀ ਜਾਤ ਸਭ ਏਕੇ ਪਹਿਚਾਨਬੋ।
ਹੂੰ
ਤੇ ਜਦੋਂ ਇਹ ਗੱਲ ਆ ਗਈ ਤਾਂ ਫਿਰ ਕੌਣ ਕੀ ਆ ਤੇ ਕੌਣ ਕੀ ਆ, ਕੀ ਮਾਇਨਾ ਰਖਾਉਂਦਾ?
ਕਮੀ ਸਾਡੇ 'ਚ ਹੀ ਰਹਿ ਗਈ।
ਕਮੀ ਮਨੁੱਖ ਦੇ ਵਿਕਾਰਾਂ ਦੀ ਕਮੀ ਆ। ਮਨੁੱਖ ਦੇ ਵਿੱਚ ਛੋਟੇ-ਛੋਟੇ ਲਾਲਚ ਨੇ, ਛੋਟੇ-ਛੋਟੇ ਵਿਕਾਰ ਨੇ, ਔਰ ਉਹ ਛੋਟੇ-ਛੋਟੇ ਵਿਕਾਰਾਂ ਦੇ ਵਿੱਚ ਵੱਡੇ ਨੁਕਸਾਨ ਕਰ ਰਿਹਾ। ਮੈਨੂੰ ਲਾਲਚ ਆ ਵੀ ਮੈਂ ਜਾਂ ਮੈਨੂੰ ਆਹ ਆ ਜਾਏ, ਮੈਨੂੰ ਲਾਲਚ ਆ ਵੀ ਮੈਨੂੰ ਜੇ ਸਰਕਾਰੀ ਨੌਕਰੀ ਮਿਲ ਜਾਏ, ਮੈਨੂੰ ਪੈਨਸ਼ਨ ਮਿਲ ਜੂਗੀ, ਮੈਂ ਜ਼ਿੰਦਗੀ ਵਧੀਆ ਜੀਊਂਗਾ। ਉਹ ਫਿਰ ਕੀ ਕਰਦਾ? ਉਹ ਵਿਕਾਰਾਂ ਦੀ ਖਾਤਰ ਉਹ ਡਿਸੀਜਨ ਲੈਂਦਾ ਜਿਹੜੇ ਉਹਨੂੰ ਨਹੀਂ ਲੈਣੇ ਚਾਹੀਦੇ, ਉਹ ਕੰਮ ਕਰਦਾ ਜਿਹੜੇ ਉਹਨੂੰ ਨਹੀਂ ਕਰਨੇ ਚਾਹੀਦੇ, ਜਾਂ ਉਹ ਆਪਣੀ ਡਿਊਟੀ ਨਹੀਂ ਨਿਭਾਉਂਦਾ, ਜਾਂ ਉਹ ਉਹਦੇ ਵਿਰੁੱਧ ਨਹੀਂ ਬੋਲਦਾ ਸਿਸਟਮ ਨੂੰ।
ਹੂੰ ਹੂੰ
ਸਿਸਟਮ ਨੂੰ ਵਿਗਾੜਨਾ, ਜਿਹੜਾ ਵਿਗੜੇ ਹੋਏ ਸਿਸਟਮ ਨੂੰ ਸੁਧਾਰਨਾ। ਕਈ ਵਾਰੀ ਅਸੀਂ ਕਹਿੰਦੇ ਬਾਹਰਲੇ ਮੁਲਕਾਂ 'ਚ ਜੀ ਉੱਧਰ ਵਧੀਆ, ਕੋਈ ਵਧੀਆ ਵਧੀਆ ਨਹੀਂ, ਸਾਰੇ ਇੱਕੋ ਸੇਮ ਕਾਨੂੰਨ ਆ। ਅੱਜ ਟ੍ਰੈਫਿਕ ਦੇ ਕਾਨੂੰਨ ਅਮਰੀਕਾ ਦੇ ਲਾ ਲਓ, ਆਸਟ੍ਰੇਲੀਆ ਦੇ ਲਾ ਲਓ, ਇੰਡੀਆ ਦੇ ਲਾ ਲਓ, ਸਾਰੇ ਇੱਕ ਆ।
ਹੂੰ ਇੱਧਰ ਮੰਨਦੇ ਨਹੀਂ ਨਾ ਅਸੀਂ।
ਨਹੀਂ ਮੰਨਦੇ ਨਹੀਂ, ਅਸੀਂ ਮਨਾਉਣਾ ਨਹੀਂ ਚਾਹੁੰਦੇ।
ਹੂੰ
ਜਿਹੜੇ ਬਣਾਉਂਦੇ ਨੇ ਸਭ ਤੋਂ ਵੱਧ ਉਹ ਤੋੜਦੇ ਨੇ।
ਹੂੰ
ਅਸੀਂ ਇੱਕ ਸੂਡੋ ਸਾਡੇ ਅੰਦਰ ਹੈ ਵੀ ਅਸੀਂ I am something, ਅਸੀਂ ਕਾਲਰ ਖੜਾ ਕਰਕੇ ਤੁਰਨਾ ਚਾਹੁੰਦੇ ਹਾਂ, ਪਰ ਅਸੀਂ ਕਾਲਰ ਜਿਹੜਾ ਖੜਾ ਕਰਦੇ ਹਾਂ ਉਹ ਗਲਤ ਖੜਾ ਕਰਦੇ ਹਾਂ।
ਪਰ ਉਧਰ ਤਾਂ ਨੀਵਾਂ ਹੋ ਜਾਂਦਾ ਸਾਡਾ, ਕੈਨੇਡਾ ਜਾ ਕੇ ਨੀਵਾਂ ਹੋ ਜਾਂਦਾ।
ਉੱਥੇ ਨੀਵਾਂ, ਉੱਥੇ ਨੀਵਾਂ ਨਹੀਂ ਹੁੰਦਾ, ਛਿੱਤਰ ਵੱਧ ਹੈ, ਜੁੱਤੀ ਆ, ਉਹਦੇ ਜੁੱਤੀ ਪੈਂਦੀ ਆ, ਉਹ ਜੁਰਮਾਨਾ ਪੈ ਜਾਂਦਾ।
ਚੰਡੀਗੜ੍ਹ ਵੀ ਹੋ ਜਾਂਦਾ ਜਾ ਕੇ।
ਜਦੋਂ ਚੰਡੀਗੜ੍ਹ ਜਾ ਕੇ ਬੰਦੇ ਬਣ ਜਾਂਦੇ ਆ, ਇੱਥੇ ਦਿੱਲੀੋਂ ਉਤਰਦੇ ਬੈਲਟ ਲਾਉਂਦੇ ਆ, ਉੱਥੇ ਪਹਿਲਾਂ ਬੈਲਟ ਪਾਉਂਦੇ ਆ, ਜਹਾਜ਼ 'ਚ ਵੀ ਬੈਲਟ ਲਾਉਣ ਨੂੰ ਤਿਆਰ ਹੋ ਜਾਂਦੇ ਆ।
ਹੂੰ
ਮਤਲਬ ਇਹ ਕਹਿਣ ਦਾ ਵੀ ਅਸੀਂ ਜਿਹੜੇ ਆ, ਅਸੀਂ ਆਪਣੇ ਅੰਦਰ ਇੱਕ ਸੂਡੋ ਫਰੀਡਮ ਲਈ ਫਿਰਦੇ ਆ, ਅਖੌਤੀ ਫਰੀਡਮ ਲਈ ਫਿਰਦੇ ਆ, ਔਰ ਉਹਦੇ ਵਿੱਚ ਅਸੀਂ ਜਿਹੜਾ ਆਪਣਾ ਨੁਕਸਾਨ ਉਠਾ ਰਹੇ ਹਾਂ। ਅਸੀਂ ਨੇਸ਼ਨ ਦਾ ਇਨਕਾਰ, ਅਸੀਂ ਸਿਸਟਮ ਨਹੀਂ ਬਣਨ ਦੇ ਰਹੇ। ਜਿਹੜੇ ਪੋਲੀਟੀਸ਼ਨ ਆ ਉਹ ਨਹੀਂ ਸਿਸਟਮ ਬਣਨ ਦੇ ਰਹੇ, ਜਿਹੜੇ ਬਿਊਰੋਕਰੇਟਸ ਨੇ ਉਹ ਨਹੀਂ ਸਿਸਟਮ ਬਣਨ ਦੇ ਰਹੇ, ਜਿਹੜੇ ਸਾਡੇ ਮਤਲਬ ਥੱਲੇ ਫਿਰ ਅਧਿਕਾਰੀ ਆ ਜਾਂਦੇ ਉਹ ਨਹੀਂ ਬਣਨ ਦੇ ਰਹੇ।
ਪੋਲੀਟੀਸ਼ੀਅਨਾਂ ਦੇ ਚੇਲਿਆਂ ਦੀ ਵੀ ਇੱਕ ਜਮਾਤ ਵੱਖਰੀ ਬਣ ਗਈ, ਉਹ ਆਮ ਲੋਕਾਂ ਤੋਂ ਆਪਣੇ ਆਪ ਨੂੰ ਹੁਣ ਉੱਤੇ ਸਮਝਣ ਲੱਗੇ।
ਹਾਂ, ਉਹ ਜਮਾਤ ਵੱਖਰੀ, ਬਿਲਕੁਲ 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 ਬਿਲਕੁਲ।
ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਵਾਸਤੇ।
ਹਾਂਜੀ, ਧੰਨਵਾਦ, ਧੰਨਵਾਦ।
ਜਨਮੇਜਾ ਸਿੰਘ ਜੌਹਲ ਸਾਹਿਬ ਨੇ ਸਮਾਂ ਦਿੱਤਾ ਹੈ। ਇਹ ਕੈਮਰਾ ਹਮੇਸ਼ਾ ਨਾਲ ਰਹਿੰਦਾ, ਪਰ ਵਿਚਾਰਧਾਰਾ ਵੱਡੀ ਹੈ। ਕੈਮਰਾ ਹਰੇਕ ਕੋਲ ਹੋ ਸਕਦਾ, ਪਰ ਉਹ ਥਾਟ ਜ਼ਰੂਰ ਚਾਹੀਦਾ ਹੁੰਦਾ ਕਿ ਤੁਸੀਂ ਉਸ ਨੂੰ ਆਪਣੇ ਕੈਮਰੇ ਵਿੱਚ ਕੈਪਚਰ ਕਰ ਸਕੋ ਉਹਨਾਂ ਚੀਜ਼ਾਂ ਨੂੰ। ਕਟਾਕਸ਼ ਜਿਹੜਾ ਬੜਾ ਲਾਜ਼ਮੀ ਹੈ, ਐਸਟੈਬਲਿਸ਼ਮੈਂਟ ਦੇ ਖਿਲਾਫ ਬੋਲਣਾ ਬੜਾ ਲਾਜ਼ਮੀ ਹੈ, ਨਹੀਂ ਤਾਂ ਜਿਹੜਾ ਸਮਾਜ ਤਰੱਕੀ ਨਹੀਂ ਕਰ ਸਕਦਾ। ਕੈਮਰਾ ਪਰਸਨ ਦਰਸ਼ਨ ਸਿੰਘ ਦੇ ਨਾਲ ਸਿਮਰਨਜੋਤ, ਡੇਲੀ ਪੋਸਟ, ਲੁਧਿਆਣਾ।
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।